ਅਕਸਰ ਕਹਿ ਦਿੰਦੇ ਆ ਵੀ ਜਿਹੜਾ ਬੰਦਾ ਪਾਕਿਸਤਾਨ ਜਾ ਆਇਆ ਉਹਦਾ ਵੀਜ਼ਾ ਨਹੀਂ ਲੱਗਦਾ, ਜਿਹੜਾ ਪਹਿਲਾਂ ਪਾਕਿਸਤਾਨ ਜਾ ਆਇਆ। ਇੱਦਾਂ ਨਹੀਂ ਹੁੰਦਾ। ਮੈਂ ਪਹਿਲਾਂ ਪਾਕਿਸਤਾਨ ਦੀ ਪਵਿੱਤਰ ਧਰਤੀ ਕਰਤਾਰਪੁਰ ਸਾਹਿਬ ਜਾ ਕੇ ਆਇਆ ਸੀ, ਫਿਰ ਮੇਰਾ ਵੀਜ਼ਾ ਇੱਧਰ ਕਨੇਡਾ ਦਾ ਲੱਗਿਆ। ਮਤਲਬ ਨਾ ਵੀ ਜਾਂਦਾ ਤਾਂ ਵੀ ਹੋ ਸਕਦਾ ਲੱਗ ਜਾਂਦਾ, ਪਰ ਗੱਲ ਇਹ ਹੈ ਵੀ ਉਹ ਵਿਰਾਸਤ ਵੱਡੀ ਆ ਆਪਣੀ। ਮਤਲਬ ਪਹਿਲ ਪਾਕਿਸਤਾਨ ਨੂੰ, ਪਾਕਿਸਤਾਨ ਦੇ ਵਿੱਚ ਆਪਣੇ ਗੁਰਧਾਮਾਂ ਨੂੰ ਮੰਨ ਕੇ ਵੀ ਆਪਾਂ ਆਪਦੀ ਵਿਰਾਸਤ ਦੇਖਣੋਂ ਖੁਣੋਂ ਨਾ ਰਹਿ ਜਾਈਏ। ਮੇਰੀ ਗੱਲ ਕਰਨ ਦਾ ਮਕਸਦ ਇਹ ਆ ਵੀ ਕਿਸੇ ਹੋਰ ਮੁਲਕ ਜਾਵਾਂਗੇ ਤਾਂ ਫਿਰ ਪਾਕਿਸਤਾਨ ਜਾਵਾਂਗੇ ਤੇ ਹੋਰ ਮੁਲਕ ਤਾਂ ਲੱਗੇ ਨਾ ਤੇ ਆਪਾਂ ਪਾਕਿਸਤਾਨ ਦੇ ਆਪਣੇ ਗੁਰਧਾਮਾਂ ਨੂੰ ਦੇਖ ਨਾ ਪਾਈਏ, ਹੈ ਨਾ? ਇਹ ਗਲਤ ਗੱਲ ਹੋਊਗੀ ਵੀ ਆਪਣੀ ਵਿਰਾਸਤ ਵੀ ਵੱਡੀ, ਇੱਦਾਂ ਦੀ ਕੋਈ ਗੱਲ ਨਹੀਂ। ਤੁਸੀਂ ਗੁਰਧਾਮ ਦੇਖਣ ਜਾਓ, ਪਾਕਿਸਤਾਨ ਜਾਓ, ਕਿਤੇ ਜਾਓ, ਤਾਂ ਵੀਜ਼ਾ ਜੇ ਮਿਲਣਾ ਤਾਂ ਮਿਲ ਹੀ ਜਾਣਾ, ਕੋਈ ਇੱਦਾਂ ਦੀ ਮਤਲਬ ਉਹੋ ਜਿਹੀ ਗੱਲ ਨਹੀਂ। ਤਾਂ ਮੈਂ ਇਸ ਵਕਤ ਕੈਨੇਡਾ ਐਡਮਿੰਟਨ ਦੇ ਵਿੱਚ ਆ ਚੁੱਕਿਆ, ਤਾਂ ਬਹੁਤ ਸਾਰੇ ਸੱਜਣਾਂ ਦਾ ਸਹਿਯੋਗ ਵੀ ਰਿਹਾ ਮੈਨੂੰ, ਉਹਨਾਂ ਦਾ ਨਾਂ ਲੈਣਾ ਬਣਦਾ, ਹੈ ਨਾ। ਤਾਂ ਜਿਵੇਂ ਸ਼ੌਰਵੇ ਵਾਲਿਆਂ ਨੇ ਤਾਂ ਲਾਈ ਫਾਈਲ ਹੀ ਲਾਈ ਸੀ, ਤੇ ਉਸ ਤੋਂ ਬਾਅਦ ਦਾ ਪ੍ਰੋਸੈਸ ਵੀ ਸੀ, ਜਿਵੇਂ ਕਿ ਜੋਰੇ ਚਾਚੇ ਨੇ ਬਾਈ ਕੁਲਦੀਪ ਵੀਰੇ ਨੂੰ ਕੁਲਦੀਪ ਦੌਧਰ ਬਾਈ ਨਾਲ ਮਿਲਾਇਆ, ਉਸ ਤੋਂ ਬਾਅਦ ਮੂਹਰੋਂ ਰਿਸੀਵ ਕੀਤਾ, ਬਹੁਤ ਇੱਕ ਕਹਿ ਲਓ ਕਿ ਇੱਜ਼ਤ ਮਾਣ ਮਿਲਿਆ ਬਾਈ ਮਨਦੀਪ ਦੌਧਰ। ਤਾਂ ਇੱਕ ਉਹ ਸਹਿਯੋਗ ਹੋ ਜਾਂਦਾ ਤੇ ਟੀਮ ਵਰਕ ਬਣ ਜਾਂਦਾ, ਗਾਂਹ ਦੀ ਗਾਂਹ ਤੁਹਾਨੂੰ ਉਹ ਕਾਫਲਾ ਵੱਡਾ ਹੁੰਦਾ ਜਾਂਦਾ। ਜਿਵੇਂ ਲੱਖਾ ਖੋਸਾ ਰਣਧੀਰ ਵਾਲਾ ਬਾਈ ਹੋ ਗਿਆ, ਸੈਂਡੀ ਬਾਈ ਹੋ ਗਿਆ, ਤਾਂ ਕੱਲ੍ਹ ਆਪਾਂ ਨੂੰ ਦੂਜਾ ਚੈਨਾ ਬਾਈ ਮਿਲਿਆ, ਹੈ ਨਾ, ਚੈਨਾ ਕਾਲਖ। ਮਤਲਬ ਇਸ ਤਰੀਕੇ ਨਾਲ ਕਾਫਲਾ ਬਣਦਾ ਜਾਂਦਾ। ਬਾਈ ਸੁਖਜਿੰਦਰ ਦਾ ਤਾਂ ਬਹੁਤ ਸਹਿਯੋਗ ਆਪਾਂ ਨੂੰ ਮੁੱਢੋਂ ਹੀ ਰਿਹਾ, ਹੈ ਨਾ, ਜਿਵੇਂ ਪਹਿਲਾਂ ਤੋਂ ਸ਼ੁਰੂ ਕੀਤਾ ਸੀ। ਤਾਂ ਮੈਂ ਕਿਹਾ ਵੀ ਨਾਲੇ ਤਾਂ ਮੈਂ ਦੱਸ ਦਿਆਂ ਵੀ ਪਾਕਿਸਤਾਨ ਜਾ ਸਕਦੇ ਹੋ ਪਹਿਲਾਂ ਵੀ, ਇਹ ਕੋਈ ਵੱਡੀ ਗੱਲ ਨਹੀਂ, ਕਿਉਂਕਿ ਪ੍ਰੈਕਟੀਕਲ ਹੁਣ ਮੇਰੇ ਸਾਹਮਣੇ ਆ। ਪਹਿਲਾਂ ਮੈਂ ਕਰਤਾਰਪੁਰ ਸਾਹਿਬ ਜਾ ਕੇ ਆਇਆ ਸੀ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ, ਤੇ ਉਦੋਂ ਬਾਅਦ ਚ ਹੁਣ ਮੈਂ ਇੱਧਰ ਸਬੱਬ ਬਣ ਗਿਆ ਆਪਣਾ। ਤਾਂ ਹਜੇ ਇੱਥੋਂ ਹੀ ਨਹੀਂ, ਆਪਾਂ ਅਮਰੀਕਾ ਅਮਰੂਕਾ ਵੀ ਜਾ ਕੇ ਆਵਾਂਗੇ, ਇੰਗਲੈਂਡ ਵੀ ਉੱਧਰ ਟਰਾਈ ਕਰਾਂਗੇ ਸਾਰੇ ਪਾਸੇ ਹੀ। ਤਾਂ ਬਾਕੀ ਕੋਸ਼ਿਸ਼ ਕਰਾਂਗੇ ਇੱਥੇ ਆਪਣੇ ਪੰਜਾਬੀਆਂ ਦੇ ਕਾਰੋਬਾਰਾਂ ਨੂੰ ਫਿਲਮਾਵਾਂਗੇ, ਵੀ ਕੁਛ ਬਿਜ਼ਨਸ ਪ੍ਰਮੋਸ਼ਨਸ ਹੋਣਗੀਆਂ, ਕੁਛ ਸ਼ੌਂਕ ਹੋਣਗੇ, ਕੁਛ ਕੀ ਜ਼ਿੰਦਗੀ ਹੈ ਇੱਥੋਂ ਦੇ ਨਵਿਆਂ ਲਈ, ਕੀ ਫਿਊਚਰ ਆ, ਪੁਰਾਣੇ ਕਿੱਥੇ ਕਿਸ ਲੈਵਲ ਤੱਕ ਪਹੁੰਚੇ ਆ, ਐਜੂਕੇਸ਼ਨ, ਜਿੰਨੀਆਂ ਵੀ ਗੱਲਾਂ ਪਤਾ ਲੱਗਦੀਆਂ ਰਹੀਆਂ, ਕਿਉਂਕਿ ਆਪਾਂ ਸਮਾਜ ਸ਼ਾਸਤਰੀ ਤਾਂ ਨਹੀਂ, ਹੈ ਨਾ, ਬਹੁਤ ਸਾਰੀਆਂ ਗੱਲਾਂ ਰਹਿ ਵੀ ਜਾਣਗੀਆਂ, ਹੈ ਨਾ। ਤਾਂ ਉਹ ਕੋਸ਼ਿਸ਼ ਕਰਾਂਗੇ ਆਪਾਂ ਜਿਵੇਂ ਵੀ ਇੱਥੇ ਮਾਹੌਲ ਨੂੰ ਮਿਲਦੇ ਜਾਵਾਂਗੇ, ਉਹਨਾਂ ਨੂੰ ਆਪਣੀ ਵੀਡੀਓਜ਼ ਦੇ ਨਜ਼ਰੀਏ ਨਾਲ ਦਿਖਾਉਂਦੇ ਜਾਵਾਂਗੇ, ਕਿਉਂਕਿ ਕੈਮਰਾ, ਵੀਡੀਓਗ੍ਰਾਫੀ ਇਹ ਆਪਣੀ ਕਿਰਤ ਆ, ਤੇ ਚੰਗੀ ਕਿਰਤ ਕਰਾਂਗੇ ਤਾਂ ਇੱਜ਼ਤ ਮਿਲਦੀ ਹੈ। ਬਾਕੀ ਮੈਂ ਇੱਥੇ ਦੇਖਿਆ ਵੀ ਉਹ ਉੱਥੇ ਆਪਾਂ ਹੈਰੀਟੇਜ ਵਿਰਾਸਤ ਫਿਲਮਾਈ ਕਰਕੇ ਆਪਾਂ ਨੂੰ ਇੱਥੇ ਇਸ ਮੁਲਕ ਦੇ ਵਿੱਚ ਬਹੁਤ ਇੱਜ਼ਤ ਮਿਲ ਰਹੀ ਆ। ਬਹੁਤ ਇਨਬਾਕਸ ਦੇ ਵਿੱਚ ਬਹੁਤ ਮੈਸੇਜ ਪਏ ਆ, ਕੁਛ ਮੈਂ ਦੇਖ ਰਿਹਾ, ਕੁਝ ਹੌਲੀ ਹੌਲੀ ਉਹਨਾਂ ਦਾ ਰਿਪਲਾਈ ਕਰ ਰਿਹਾ। ਤਾਂ ਲੱਗਦਾ ਯਾਰ ਹਾਂ ਯਾਰ ਆਪਣੀ ਕਿਰਤ ਦੀ ਕਦਰ ਕਰਨ ਵਾਲੇ ਹੈਗੇ ਨੇ, ਤਾਂ ਉਹ ਚੰਗਾ ਲੱਗਦਾ, ਕਿਉਂਕਿ ਇਹਨਾਂ ਨੂੰ ਐਂ ਲੱਗਦਾ ਵੀ ਇਹ ਸਾਡੀ ਵਿਰਾਸਤ ਆ, ਦੇਖਣਾ ਪਸੰਦ ਕਰਦੇ ਸੀ ਤੇ ਆਪਾਂ ਉਹ ਚੀਜ਼ ਦਿਖਾਈ। ਤਾਂ ਇੱਥੋਂ ਦੀ ਵਿਰਾਸਤ ਵੀ ਆਪਾਂ ਵਿਖਾਵਾਂਗੇ।
ਬਹੁਤ ਸਾਰੀ ਦੁਨੀਆ ਨੇ ਕਨੇਡਾ, ਅਮਰੀਕਾ ਸਭ ਘੁੰਮੇ ਹੋਏ ਦੇਸ਼ ਨੇ, ਜਾਣਕਾਰੀ ਸਭ ਨੂੰ ਬਹੁਤ ਆ, ਪਰ ਬਹੁਤ ਸਾਰੇ ਮੇਰੇ ਵਰਗੇ ਵੀ ਤਾਂ ਹੋਣਗੇ ਹਨਾ ਜਿਨ੍ਹਾਂ ਨੇ ਹਜੇ ਨਹੀਂ ਵੇਖਿਆ ਹੋਊਗਾ। ਮੇਰੇ ਲਈ ਆਪ ਹਰ ਚੀਜ਼ ਨਵੀਂ ਆ, ਤਾਂ ਬਹੁਤ ਸਾਰੇ ਮੇਰੇ ਵਰਗੇ ਵੀ ਹੋਣਗੇ, ਤਾਂ ਉਹਨਾਂ ਲਈ ਆਪਾਂ ਸਪੈਸ਼ਲ ਖਾਸ ਤੌਰ ਤੇ ਵੀਡੀਓਜ਼ ਬਣਾਉਂਦੇ ਰਵਾਂਗੇ, ਮਿਲਦੇ ਰਵਾਂਗੇ, ਤਾਂ ਫਿਊਚਰ ਦੀ ਗੱਲਬਾਤ ਵੀ ਕਰਦੇ ਰਵਾਂਗੇ। ਮੈਂ ਫਿਲਹਾਲ ਇੱਥੇ ਪਰਿਵਾਰ ਦੇ ਨਾਲ ਆਇਆ, ਸਮਾਂ ਮੇਰੇ ਕੋਲ ਖੁੱਲ੍ਹਾ ਵਾ, ਪਰ ਕੋਸ਼ਿਸ਼ ਕਰਾਂਗੇ 5-6 ਮਹੀਨੇ ਇੱਥੇ ਰਵਾਂਗੇ, ਫਿਰ ਕਿਸੇ ਇੰਡੀਆ ਵਾਪਸ, ਫਿਰ ਉਸ ਤੋਂ ਬਾਅਦ ਕਿਸੇ ਨਵੇਂ ਦੇਸ਼, ਜਾਂ ਹੋ ਸਕਦਾ BC ਵਾਲੇ ਪਾਸੇ, ਹੋ ਸਕਦਾ BC ਵਾਲੇ ਪਾਸੇ, ਵੈਨਕੂਵਰ ਵਾਲੇ ਪਾਸੇ ਪਹਿਲਾਂ ਹੀ ਗੇੜਾ ਵੱਜੇ। ਕੋਸ਼ਿਸ਼ ਆ ਵੀ ਆਪਾਂ ਤੁਰਦੇ ਫਿਰਦੇ ਰਵਾਂਗੇ, ਕਿਉਂਕਿ ਹੁਣ ਆਪਣਾ ਕੰਮ ਹੀ ਇਹ ਆ, ਇਹ ਆਪਣੀ ਕਿਰਤ ਆ, ਇਹਨੂੰ ਜਿੰਨਾ ਵਧੀਆ ਤਰੀਕੇ ਨਾਲ ਕਰ ਸਕੀਏ ਹੈ ਨਾ। ਤੁਹਾਡਾ ਮਾਣ ਹਮੇਸ਼ਾ ਬਣਿਆ ਰਹਿੰਦਾ ਦਰਸ਼ਕਾਂ ਦਾ, ਤੁਹਾਡੀ ਮੁਹੱਬਤ ਬਣੀ ਰਹਿੰਦੀ ਆ, ਤਾਂ ਆਪਾਂ ਨਵੇਂ ਨਵੇਂ ਵਿਸ਼ੇ ਲੈ ਕੇ ਮਿਲਦੇ ਰਵਾਂਗੇ। ਤਾਂ ਸੰਪਰਕ ਕਰ ਸਕਦੇ। ਫਿਲਹਾਲ ਮੇਰਾ WhatsApp India ਵਾਲਾ ਨੰਬਰ ਵੀ ਚੱਲ ਹੀ ਰਿਹਾ, ਇਨਬਾਕਸ ਤੇ Facebook, YouTube ਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ, ਤਾਂ ਮੈਂ ਹੌਲੀ ਹੌਲੀ ਕਰਕੇ ਦੇਖਦਾ ਜਾਊਂਗਾ ਹੈ ਨਾ। ਇੱਦਾਂ ਕਰਕੇ ਤਾਲਮੇਲ ਆਪਣਾ ਬਣਿਆ ਰਹੂਗਾ। ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰੂੰਗਾ ਬਾਈ ਕੁਲਦੀਪ ਦੌਧਰ, ਸਰਦਾਰ ਜੋਰਾ ਸਿੰਘ ਚਾਚਾ ਜੀ ਸਾਡੇ, ਤਾਂ ਬਾਈ ਮਨਦੀਪ, ਬਾਈ ਸੁਖਜਿੰਦਰ ਸ਼ੌਰਵੇ, ਤਾਂ ਸੈਂਡੀ ਬਾਈ, ਲੱਖਾ, ਰਣਧੀਰ, ਇਹ ਸਭ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਤਾਂ ਪਰਿਵਾਰਾਂ ਦਾ ਸਹਿਯੋਗ ਤਾਂ ਹਮੇਸ਼ਾ ਹੀ ਰਹਿੰਦਾ ਹੈ ਨਾ, ਤਾਂ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।